ਸਤਿ ਸ਼੍ਰੀ ਅਕਾਲ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਵੇਖੋ ਕਿੰਨੀ ਬਾਹਰ ਕਿੰਨੀ ਧੁੰਦ ਪਈ ਹੋਈ ਅੱਜ, ਕੁਝ ਕੁਝ ਵੀ ਸਾਫ਼ ਨਹੀਂ ਦਿਸਦਾ। ਤੇ ਮਨਮੀਤ ਨੇ ਅੱਜ ਸਵੈਟਰ ਪਾ ਲਿਆ ਵਾ।
ਗਾਇਸ, ਮੰਮਾ ਦਾ ਨਾ ਕੱਲ ਸੈਟਰਡੇ ਫੋਨ ਗਵਾਚ ਗਿਆ ਸੀ।
ਹਾਂਜੀ।
ਆਪਣੇ ਫਰੈਂਡ ਨੂੰ ਮਿਲਣਗੇ, ਪਤਾ ਨਹੀਂ ਬੱਸ ਜਾਂ ਆਟੋ ਜੋ ਪਤਾ ਨਹੀਂ ਕਿੰਦਾ ਗਵਾਚਿਆ।
ਤੇ ਬਹੁਤ ਧੁੰਦ।
ਮੰਮਾ ਬਹੁਤ ਪਰੇਸ਼ਾਨ ਆ।
ਇੱਧਰ ਗੁਰਫਤਿਹ ਗੁਰਫਤਿਹ ਨੇ ਵੀ ਜੈਕਟ ਪਾ ਲਈ ਆ।
ਨਹੀਂ ਨਹੀਂ
ਤੇ ਆ ਵਾ ਦੂਸਰੇ ਸਕੂਲ ਦੇ ਬੱਚੇ ਆ।
ਜਿਪਸ
ਤੇ ਸਾਡੇ ਆ ਦੋਵੇਂ ਇੱਕੋ ਕਲਾਸ।
ਲਿਖਿਆ ਵੀ ਆ ਬੈਚ।
ਤੇ ਉਹ ਮਹਿਕ ਦੀ ਆ ਗਈ ਆ ਲਾਗੋਂ ਬੱਸ, ਉਹ ਭੱਜ ਗਈ ਆ, ਉਹ ਵੀ ਉਹਦੀ ਬੱਸ ਆ ਗਈ ਆ।
ਹਾਈ
ਦੀਦਾ ਹੀ ਨਹੀਂ, ਅੱਜ ਬਹੁਤ ਜ਼ਿਆਦਾ ਧੁੰਦ ਪਈ ਹੋਈ ਆ।
ਗਾਇਸ, ਸੁਣੀ ਆਉਂਦੀ ਹੈ ਇੱਕ ਹੋਰ।
ਪਿੱਛੇ ਪਿੱਛੇ ਆਪਣੀ ਮਨਮੀਤ।
ਨੋ
ਹੂੰ
ਇਹ ਨਾਲ
ਆਟੋ ਨਹੀਂ, ਬਾਈਕ ਆ।
ਬਾਏ
ਇੱਕ ਬੱਚਾ ਤੇ ਗਿਆ।
ਬਾਏ।
ਧੁੰਦ ਹੀ ਬੜੀ ਪਈ, ਪਤਾ ਨਹੀਂ ਧੁੰਦ ਵਾ ਜਾਂ ਧੂੰਆਂ, ਪਤਾ ਨਹੀਂ ਕਿੰਨੇ ਦਿਨ ਹੋ ਗਏ ਧੁੱਪ ਧੁੱਪ ਵੀ ਨਹੀਂ ਲੱਗਣ ਡਈ।
ਆਟੋ ਆਟੋ
ਆਟੋ ਆ ਗਿਆ ਹੀ ਹੁਣ।
ਆਟੋ ਤਾਂ ਗੜੀ ਵੀ ਫਿੰਡਿਆ tractor trolley.
Manmeet Manmeet ਹੁਣ ਅੱਜ ਖੜਨੇ ਨਿਊ ਬੈਗ ਦੋਵਾਂ ਭੈਣ ਭਰਾਵਾਂ
New bag. Me me brother.
ਦੋਵਾਂ।
My my brother.
ਹਾਂਜੀ, ਬੁੱਕਾਂ ਬੱਕਾਂ ਇਹਨਾਂ ਰਾਤੀ ਪਾ ਲਈਆਂ ਸੀਗੀਆਂ, ਤਿਆਰ ਵਾ। ਬਸ ਹੁਣ ਦੋਵੇਂ ਬੈਗ ਬਹੁਤ ਸੋਹਣੇ।
Comment ਤੇ ਦੱਸੋ ਕਿਹੜਾ ਬੈਗ ਸੋਹਣਾ।
ਤੇ ਜਿਹੜੇ ਚਲ ਗਏ ਆ ਸਕੂਲ ਬੱਚੇ, ਸਕੂਲ ਭੇਜਣ ਤੋਂ ਬਾਅਦ ਆਪਾਂ ਪੀਤੀ ਚਾਹ। ਚਾਹ ਪਾਣੀ ਪੀ ਕੇ ਉਸ ਤੋਂ ਬਾਅਦ ਬਸ ਅੰਦਰਾਂ ਤੋਂ, ਮਤਲਬ ਬੈੱਡਰੂਮ 'ਚੋਂ ਆਪਾਂ ਕੰਬਲ ਤਹਿ ਲਾਇਆ, ਬੈੱਡ ਸ਼ੀਟ ਝਾੜੀ, ਝਾੜ ਝੂੜ ਕੇ ਅਤੇ ਬਸ ਮੈਂ ਲੱਗੀ। ਫਿਰ ਮੈਂ ਲੌਬੀ 'ਚ ਆ ਗਈ ਅਤੇ ਲੌਬੀ ਦੀ ਸਾਫ਼ ਸਫਾਈ ਲੱਗੀ ਹੋਈ ਹੈ ਕਰਨ। ਮੈਂ ਨਾਲੇ ਬੈੱਡ ਸ਼ੀਟ ਝਾੜ ਕੇ ਵਿਛਾਉਣੀ ਹੈ ਅਤੇ ਕੁਝ ਕੱਪੜੇ ਪਏ ਸੀਗੇ ਤਹਿ ਲਾਉਣ ਵਾਲੇ, ਕੁਝ ਧੋਣ ਵਾਲੇ, ਉਹ ਮੈਂ ਧੋਣ ਵਾਲੇ ਇੱਕ ਸਾਈਡ 'ਤੇ ਕਰੀ ਜਾਣ ਡਈ ਅਤੇ ਬਾਕੀ ਜਿਹੜੇ ਤਹਿ ਲਾਉਣ ਵਾਲੇ ਉਹ ਵੀ ਕੱਢ ਕੇ ਤਹਿ ਲਾਉਂਗੀ। ਇੰਨੇ ਜ਼ਿਆਦਾ ਕੱਪੜੇ ਤਹਿ ਲਾਉਣ ਵਾਲੇ ਪਏ ਨਾ, ਕੁਝ ਤਿੰਨ ਚਾਰ ਦਿਨ ਹੋ ਗਏ ਮੈਂ ਘਰੇ ਨਹੀਂ ਬੈਠੀ ਵੀ। ਇਹ ਹੈਗੀ ਆ ਸੋਮਵਾਰ ਦੀ ਵੀਡੀਓ। ਅਤੇ ਰਾਤੀ ਬੱਚਿਆਂ ਨੇ ਬੈਗ ਵੀ ਲਿਆਂਦੇ ਸੀਗੇ ਅਤੇ ਬੱਚਿਆਂ ਨੇ ਕਚਰਾ ਕੁਚਰਾ ਵੀ ਇੱਥੇ ਖਿਲਾਰਿਆ ਬੈਗ 'ਚੋਂ ਕੱਢ ਕੇ ਅਤੇ ਬੁੱਕਾਂ ਵਗੈਰਾ ਪਾਈਆਂ ਅਤੇ ਪੁਰਾਣੇ ਬੈਗ ਝਾੜੇ ਝੂੜੇ ਅਤੇ ਉਹ ਇੰਨਾ ਖਲਾਰਾ ਪਿਆ ਹੋਣਾ ਬਹੁਤ ਜ਼ਿਆਦਾ। ਅਤੇ ਮੈਂ ਕਿਹਾ ਚੱਲ ਪਹਿਲਾਂ ਬੈੱਡ ਸ਼ੀਟ ਝਾੜ ਕੇ ਨਾ, ਕੰਬਲ ਉਹ ਚਾਦਰ ਝਾੜ ਕੇ ਲੋਬੀ ਵਾਲੇ ਬੈੱਡ ਦੀ, ਅਤੇ ਉਸ ਤੋਂ ਬਾਅਦ ਮੈਂ ਅੰਦਰਾਂ ਦੀ ਸਾਫ਼ ਸਫਾਈ ਜਿਹੜੀ ਕਰੂੰਗੀ, ਝਾੜੂ ਫਿਰ ਲਾਉਣੀ। ਅਤੇ ਧੋਣ ਵਾਲੇ ਕੱਪੜੇ ਜਿਹੜੇ ਮੈਂ ਇੱਕ ਸਾਈਡ 'ਤੇ ਕਰਤੇ ਸੀਗੇ। ਬਸ ਇੱਥੇ ਬੈੱਡ ਦੀ ਚਾਦਰ ਜਿਹੜੀ ਵਿਛਵਾਤੀ ਅਤੇ ਮਨਮੀਤ ਦੇ ਪਾਪਾ ਲੱਗ ਪਏ ਸੀਗੇ ਨਹਾਉਣ ਨੂਣ। ਨਹਾ ਨੂਹ ਕੇ ਬੱਚੇ ਤੋਰ ਕੇ ਫਿਰ ਨਹਾ ਨੂਹ ਕੇ ਅਸੀਂ ਚਾਹ ਪੀਤੀ ਅਤੇ ਬਸ ਮੈਂ ਲੱਗ ਪਈ ਆਪਣੀ ਸਾਫ਼ ਸਫਾਈ ਵਾਲੀ ਹੋ ਗਈ। ਇਹ ਤਿਆਰ ਤਿਉਰ ਹੋ ਗਈ, ਹੁਣ ਇਹਨਾਂ ਜਾਣਾ। ਅਤੇ ਮੈਂ ਕੱਪੜੇ ਜਿਹੜੇ ਅੰਦਰ ਤੈਅ ਲੱਗ ਅੰਦਰ ਪਏ ਸੀਗੇ ਮੰਜੇ 'ਤੇ, ਉਹ ਮੈਂ ਬਾਹਰ ਕੱਢ ਕੇ ਰੱਖੂੰਗੀ, ਨਾਲੇ ਤਹਿ ਲਾਉਂਗੀ। ਤਹਿ ਲਾਉਣ ਵਾਲੇ ਤਹਿ ਲਾਉਂਗੀ ਅਤੇ ਜਿਹੜੇ ਪ੍ਰੈਸ ਕਰਨ ਵਾਲੇ ਉਹਨਾਂ ਨੂੰ ਪ੍ਰੈਸ ਵਾਲਿਆਂ ਨੂੰ ਇੱਕ ਸਾਈਡ 'ਤੇ ਕਰੂੰਗੀ। ਇੰਨੇ ਜ਼ਿਆਦਾ ਕੱਪੜੇ ਹੋਏ ਪਏ ਨਾ, ਬਹੁਤ ਜ਼ਿਆਦਾ ਖਲਾਰਾ ਕੱਪੜਿਆਂ ਦਾ। ਕੱਪੜਿਆਂ ਦਾ ਨਹੀਂ ਕੰਮ ਖਲਾਰਾ ਮੁੱਕਦਾ, ਪਤਾ ਨਹੀਂ ਕੀ ਗੱਲ ਵਾ। ਇੰਨਾ ਜ਼ਿਆਦਾ ਧੋ ਲਓ, ਰੱਖ ਲਓ, ਤਹਿ ਲਾ ਲਓ, ਧੋ ਲਓ। ਅਤੇ ਇੱਕ ਠੰਡ ਵੀ ਇੱਕਦਮ ਜਿਹੀ ਹੋ ਗਈ ਆ ਕਿ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ। ਅਤੇ ਫਿਰ ਮੈਂ ਬੱਚਿਆਂ ਨੂੰ ਸਵੇਰੇ ਜੈਕਟਾਂ ਵਗੈਰਾ ਉੱਧਰ ਮੈਂ ਧੁੱਪ ਧੁੱਪ ਲਵਾ ਕੇ ਇੱਕ ਥੈਲੇ 'ਚ ਵੱਖਰੀਆਂ ਰੱਖ ਲਈਆਂ ਸੀ, ਇਸੇ ਕਰਕੇ ਕਿ ਅਲੱਗ। ਮੈਂ ਕਿਹਾ ਜਦੋਂ ਵੀ ਇਹਨਾਂ ਨੂੰ ਲੋੜ ਪਈ ਨਾ, ਇੱਕਦਮ ਕੱਢ ਕੇ ਅਤੇ ਦੇ ਦੂੰਗੀ। ਅਤੇ ਗੁਰਫਤਿਹ ਨੂੰ ਮੈਂ ਜੈਕਟ ਪਾਈ, ਮਨਮੀਤ ਮੰਨੀ ਨਹੀਂ, ਮਨਮੀਤ ਨੂੰ ਫਿਰ ਸਵੈਟਰ ਪਾਇਆ ਮੈਂ। ਮੈਂ ਸਵੈਟਰ ਪਾ ਲਾ, ਹੁਣ ਠੰਡ ਹੋ ਗਈ ਆ, ਕਿਉਂਕਿ ਕਾਫੀ ਠੰਡ ਲੱਗਦੀ ਬੱਸ 'ਚ, ਹਵਾ ਹੁਵਾ ਵੀ ਕਾਫੀ ਆਉਂਦੀ ਆ। ਅਤੇ ਮਨਮੀਤ ਦੇ ਪਾਪਾ ਨੂੰ ਮੈਂ ਕਹਿੰਦੀ ਮੈਂ ਕਹਿੰਦੀ ਜਦੋਂ ਥੰਬਨੇਲ ਵਗੈਰਾ ਬਣਾਉਣਾ ਪੈਂਦਾ ਨਾ, ਉਦੋਂ ਔਖਾ ਲੱਗਦਾ, ਅਤੇ ਤੁਸੀਂ ਇੱਕ ਅੱਧੀ ਫੋਟੋ ਖਿੱਚ ਦਿਓ ਆਪਦੇ ਫੋਨ 'ਚ। ਅਤੇ ਆਪਣੇ ਫੋਨ 'ਚ ਫੋਟੋ ਖਿੱਚਣ ਡਏ ਸੀਗੇ ਅਤੇ ਉਸ ਤੋਂ ਬਾਅਦ ਮੈਨੂੰ ਵਿਖਾਈ, ਕਹਿੰਦੇ ਇਸ ਤਰ੍ਹਾਂ ਦੀ। ਮੈਂ ਚਲੋ ਠੀਕ ਆ। ਅਤੇ ਇਹ ਸੋਮਵਾਰ ਦੀ ਵੀਡੀਓ ਅਤੇ ਮੇਰੇ ਤੋਂ ਵੀਡੀਓ ਕਿੰਨੇ ਦਿਨ ਹੋ ਗਏ ਪੈਣ ਨਹੀਂ ਡਈਆਂ, ਕਿਉਂਕਿ ਮੈਂ ਥੋੜ੍ਹੀ ਜਿਹੀ ਨਾ ਮਤਲਬ ਪਰੇਸ਼ਾਨੀ ਜਿਹੀ ਘਰ ਦੇ ਵਿੱਚ ਕੋਈ ਵੀ, ਕਿਉਂਕਿ ਇੱਕ ਤਾਂ ਮੇਰਾ ਫੋਨ ਗੁੰਮ ਗਿਆ, ਇੱਕ ਉਹ ਹੀ ਇਸ ਤਰ੍ਹਾਂ ਨਾ ਪਤਾ ਨਹੀਂ ਕੀ ਦਿਮਾਗ ਖਰਾਬ ਜਿਹਾ ਹੋਈ ਜਾਂਦਾ। ਕਿ ਇਸ ਵੇਲੇ ਬੜੀ ਟੈਨਸ਼ਨ ਜਿਹੀ ਹੁੰਦੀ, ਕੋਈ ਚੀਜ਼ ਆਪਾਂ ਸੋਚਦੇ ਹਾਂ ਕਿ ਟਾਈਮ ਪਾ ਕੇ ਲਵਾਂਗੇ ਅਤੇ ਕਿਸੇ ਵੇਲੇ ਚੀਜ਼ ਆਪਾਂ ਨੂੰ ਉਸੇ ਦਮ ਲੈਣੀ ਪੈਂਦੀ, ਬੜਾ ਔਖੇ ਟਾਈਮ ਜਿਹੜਾ ਬਾਰਾਂ ਕੁ ਵੱਜ ਗਏ ਹੋਣੇ ਆ, ਟਾਈਮ ਕਾਫੀ ਜਿਹੜਾ ਹੋ ਗਿਆ ਵਾ।
ਆਹੋ।
ਅਤੇ ਮੈਂ ਅੰਦਰਾਂ 'ਚ ਕੰਮ ਕਾਰ ਨਿਬੇੜਨ ਆ, ਝਾੜੂ ਜਿਹੜਾ ਲਾ ਤਾ ਵਾ ਕੋਠੇ 'ਤੇ, ਲੀੜੇ ਵੀ ਲਾ ਲਏ ਅਤੇ ਕੱਪੜੇ ਕੁਝ ਮੈਂ ਧੋ ਲਏ ਸੀ, ਹੁਣ ਡਏ ਸੁੱਕਣੇ।
ਨਾ ਧੁੱਪ ਲੱਗਣ ਡਈ।
ਫਿਰ ਦੁਪੱਟੇ ਧੋਣ ਵਾਲੇ ਸੀ ਮੇਰੇ, ਕਾਫੀ ਧੋਣ ਵਾਲੇ ਸੀ, ਉਹ ਵੀ ਹੁਣ ਇਹ ਫਿਰ ਮੈਂ ਹੱਥ ਨਾਲ ਧੋਤੀਆਂ ਧੋਤੀਆਂ। ਅਤੇ ਇੱਕ ਨਾ ਧੁੱਪ ਨਹੀਂ ਲੱਗਣੀ, ਇੰਨਾ ਗੰਦਾ ਹਾਲ ਆ ਨਾ ਧੁੱਪ ਧੁੱਪ ਨਾਲ, ਅਤੇ ਕੱਪੜੇ ਨਹੀਂ ਸੁੱਕਣ ਡਏ, ਬਹੁਤ ਖਲਾਰਾ ਜਿਹਾ ਪਿਆ ਵਾ ਧੁੰਦ ਨਾਲ। ਅਤੇ ਕੱਪੜੇ ਕਦੀ ਅੰਦਰ ਕਦੀ ਬਾਹਰ ਪਾ ਪਾ ਕੇ ਮੈਂ ਹੱਥ ਜਿਹੇ ਮਾਰੇ ਪਏ ਕੱਪੜਿਆਂ ਦੇ ਵੀ ਆਪਣੇ ਵੀ। ਅਤੇ ਧੁੱਪ ਧੁੱਪ ਲੱਗੇ ਨਾ, ਧੂੰਆਂ ਹੀ ਧੂੰਆਂ ਹੋਇਆ ਪਿਆ ਵਾ। ਸਗੋਂ ਮੀਂਹ ਪੈ ਜੇ ਇੱਕ ਵਾਰੀ ਫਿਰ ਮੌਸਮ ਜਿਹੜਾ ਸਾਫ਼ ਹੋ ਜੂ, ਬਹੁਤ ਗੰਦਾ ਜਿਹਾ ਹੋਇਆ ਪਿਆ ਵਾ। ਅਤੇ ਧੁੱਪ ਤੋਂ ਬਿਨਾਂ ਵੀ ਕੱਪੜੇ ਨੂੰ ਬੜਾ ਔਖਾ ਹੋਇਆ ਵਾ, ਅਤੇ ਕੱਪੜੇ ਹੋ ਬੜੇ ਜਾਂਦੇ ਆ।
ਆਪੇ ਹੀ ਬਾਈ।
ਹੁਣ ਅਗਾਂਹ ਸਿਆਲ ਦੇ ਵਿੱਚ ਵੇਖਿਓ ਕਿੰਨੇ ਕਿੰਨੇ ਕੱਪੜੇ ਹੋਣੇ, ਅਤੇ ਕੱਪੜੇ ਬਸ ਕਦੀ ਅੰਦਰ ਕਦੀ ਬਾਹਰ ਪਾ ਪਾ ਕੇ ਬੜਾ ਔਖਾ ਲੱਗਦਾ ਵਾ।
ਆਹੋ।
ਅਤੇ ਪਲੀਜ਼ ਤੁਸੀਂ ਨਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਅਤੇ ਜਿਹੜੇ ਚੈਨਲ 'ਤੇ ਨਵੇਂ ਆਉਂਦੇ ਨਾ ਭੈਣ ਭਰਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਤਾਂ ਜੋ ਆਪਣਾ ਜਿਹੜਾ ਵੀ ਜਿਹੜਾ ਵਾਚ ਟਾਈਮ ਹੈ ਨਾ ਉਹ ਕੰਪਲੀਟ ਜਲਦੀ ਜਲਦੀ ਹੋ ਜੇ। ਅਤੇ ਕੱਪੜੇ ਕੁਝ ਧੁਵਣ ਡਏ ਸੀਗੇ, ਉਹ ਮਸ਼ੀਨ 'ਚ ਪਏ ਸੀ ਅਤੇ ਕੁਝ ਮੈਂ ਕ ਕੱਢ ਲਏ ਅਤੇ ਮੈਂ ਕਿਹਾ ਚੱਲ ਜਿਹੜੇ ਜਿਹੜੇ ਧੁੱਪ ਹਵਾ ਜਿਹੀ ਫਿਰ ਜੂਗੀ। ਹਵਾ ਬਹੁਤ ਚੱਲਣ ਡਈ ਸੀ, ਠੰਡੀ ਹਵਾ ਚੱਲਣ ਡਈ, ਇੰਨੀ ਜ਼ਿਆਦਾ ਠੰਡੀ ਨਾ, ਮਤਲਬ ਠੰਡ ਲੱਗਣ ਡੈ ਪਈ ਹੁਣ ਕਾਫੀ, ਅਤੇ ਠੰਡ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ। ਇਹ ਵੀਡੀਓ ਹੈਗੀ ਹੈ ਸ਼ਾਮ ਦੀ ਅਤੇ ਬਸ ਮੈਂ ਲੱਗੀ ਹਾਂ ਸਬਜ਼ੀ ਦੀ ਬਣਾਉਣ ਅਤੇ ਮੂਲੀ ਦੀ ਭੁਰਜੀ ਬਣਾਉਣੀ ਸੀਗੀ ਅਤੇ ਮੈਂ ਕਰਨ ਡਈ ਹਾਂ ਬਿੱਲੀ ਕਸ਼ ਮੂਲੀ ਅਤੇ ਗੁਰਫਤਿਹ ਕਹਿੰਦਾ ਮੈਂ ਕਰਨੀ ਆ। ਅਤੇ ਇੱਧਰ ਮੈਂ ਗੁਰਫਤਿਹ ਨੂੰ ਕਿਹਾ, ਮੈਂ ਕਿਹਾ ਲੈ ਹਟ ਤੂੰ ਗੱਲ ਆ ਨਾ। ਮੈਂ ਸਵੇਰ ਦੀ ਫਰਿੱਜ ਬੰਦ ਕੀਤੀ, ਸਵੇਰ ਦੀ, ਅਤੇ ਇੰਨੀ ਜ਼ਿਆਦਾ ਬਰਫ਼ ਜੰਮਦੀ ਨਾ ਫਰਿੱਜ ਦੇ ਵਿੱਚ, ਬੜਾ ਔਖਾ ਹੋਇਆ ਪਿਆ। ਫਰਿੱਜ ਦੇ ਵਿੱਚ ਥੱਲੇ ਕੂਲਿੰਗ ਨਹੀਂ ਹੁੰਦੀ ਅਤੇ ਨਾਲੇ ਨਾ ਜਦੋਂ ਬੱਤੀ ਬੁੱਤੀ ਚੱਲ ਜਾਂਦੀ ਨਾ, ਫਰਿੱਜ ਦਾ ਪਾਣੀ ਬੜਾ ਮਤਲਬ ਚੋਂਦਾ ਸਾਰੀ, ਹੈ ਨਾ, ਗਿੱਲਾ ਹੋ ਜਾਂਦੀ ਰਸੋਈ। ਅਤੇ ਮੈਂ ਸਵੇਰ ਦੀ ਬੰਦ ਕੀਤੀ, ਮੈਂ ਕਿਹਾ ਡੂੰਘੇ ਕੱਢ ਕੇ ਨਾ ਬਾਹਰ ਰੱਖਤੇ ਸੀ ਮੈਂ ਇੱਕ ਸਾਈਡ 'ਤੇ, ਉੱਥੇ ਵਾਸ਼ ਵਿੱਚ ਉਹ ਵਾਸ਼ ਬੇਸਿਨ ਜਾਂਦੀ ਹਾਂ, ਸ਼ੈਂਕ 'ਚ ਰੱਖਤੇ ਸੀਗੇ ਇੱਕ ਸਾਈਡ 'ਤੇ। ਮੈਂ ਕਿਹਾ ਆਪੇ ਬਰਫ਼ ਖੁਰ ਜੂਗੀ ਅਤੇ ਇੱਕ ਹੀ ਡੂੰਘਾ ਰੱਖਣਾ ਵਾ ਹੋਰ, ਅਤੇ ਜ਼ਿਆਦਾ ਡੂੰਘੇ ਨਹੀਂ ਰੱਖਣੇ ਹੋਰ। ਅਤੇ ਫਤਿਹ ਨੂੰ ਮੈਂ ਕਿਹਾ ਤੂੰ ਬਿੱਲੀ ਕਸ਼ ਕਰ ਅਤੇ ਫਿਰ ਆਪਾਂ ਸਬਜ਼ੀ ਬਣਾਉਣੀ ਆ। ਅਤੇ ਫਤਿਹ ਪਰ ਬਰਫ਼ ਵੇਖ ਕੇ ਬਰਫ਼ ਖਾਣ ਡਿਆ ਪਿਆ, ਬਰਫ਼ ਬੜੀ ਖਾਂਦਾ ਵਾ ਕਿਉਂਕਿ ਗਲਾ ਬੜੀ ਜਲਦੀ ਖਰਾਬ ਹੁੰਦਾ, ਹਟਦਾ ਨਹੀਂ ਆ।
ਪਰ ਨਾ ਨਹੀਂ ਬੰਦ। ਇੱਥੇ ਗਾਇਸ ਮੰਮਾ ਨੇ ਤਿੰਨ ਡੂੰਘੇ ਕੀ ਲਿਖੇ, ਇੱਕ ਦੇ ਉੱਤੇ ਇੱਕ, ਇੱਕ ਦੇ ਉੱਤੇ ਇੱਕ, ਇੱਕ ਦੇ ਉੱਤੇ ਇੱਕ।
ਚਲੋ ਮੈਂ ਹੁਣ ਪਾਤੀਆਂ ਫਿਰ ਮੂਲੀਆਂ, ਮਾਂ ਲਿਆ ਮੈਂ ਰਗੜਾਂ ਮੂਲੀਆਂ, ਛੇਤੀ ਹੋਊਗੀ। ਅਤੇ ਰਗੜਨ ਦਿਆ ਸੀਗਾ ਅਤੇ ਇਹਨੇ ਹੱਥ 'ਚ, ਮੈਂ ਇਹ ਕਿਹਾ ਵੀ ਮੈਂ ਕਿਹਾ ਤੂੰ ਹੱਥ 'ਚ ਬਿੱਲੀ ਕਸ਼ ਵੱਜ ਜਾਣੀ ਨਾ ਕਸ਼, ਪਰ ਬੱਚੇ ਕਿੱਥੇ ਹਟਦੇ, ਕਹਿਣਾ ਨਹੀਂ ਸੀ ਤੇ ਪਰ ਮਾੜੀਆਂ ਮੋਟੀਆਂ ਤੇ ਰਗੜੀਆਂ ਗਈਆਂ, ਇੰਨੀ ਕੁ ਨਹੀਂ ਰਗੜੀ ਗਈ।
ਦੀਦੀ ਨੰਨੀ ਬਾਬਾ ਦੀਦੀ। ਦੀਦੀ। ਉਹ ਵੇਖੋ ਬਰਫ ਬਾਤ ਆ ਬਰਫ।
ਤੇ ਉਸ ਤੋਂ ਬਾਅਦ ਲੱਗ ਪਈ ਸੀਗੀ ਮੈਂ ਕਰਨ।
ਤੇ ਮੂਲੀ ਬਰੀਕ ਕਰ ਲਈ, ਪੱਤੇ ਕੱਟ ਲਏ ਤੇ ਇੱਧਰ ਆਪਣਾ ਤੜਕਾ ਜਿਹੜਾ ਭੁੱਜਦਾ ਪਿਆ, ਪਿਆਜ਼, ਅਦਰਕ ਉਹ ਤੇ ਹਰੀ ਮਿਰਚ ਵਗੈਰਾ। ਤੇ ਇੱਧਰ ਆਪਾਂ ਭੁੰਨਦੇ ਪਏ ਆ ਤੇ ਟਾਈਮ ਕਾਫੀ ਹੋ ਗਿਆ ਵਾ। ਫਟਾਫਟ ਰੋਟੀ ਲਾ ਕੇ ਬੱਚਿਆਂ ਨੂੰ ਦੇਵਾਂ, ਬੱਚੇ ਗਏ ਟਿਊਸ਼ਨ।
ਤੜਕਾ ਜਿਹੜਾ ਭੁੱਜਣ ਡਿਆ ਵਾ ਤੇ ਇੱਧਰ ਮੈਂ ਲੱਗੀ ਹੋਈ ਹਾਂ ਮੇਥੀ ਸਾਫ਼ ਕਰਨ। ਮੈਂ ਕਿਹਾ ਮੇਥੀ ਸਾਫ਼ ਕਰ ਲਾਂ ਕਿਉਂਕਿ ਕੱਲ੍ਹ ਦੀ ਲਿਆਂਦੀ ਸੀਗੀ ਤੇ ਮੂਲੀ ਸਬਜ਼ੀ ਬਣ ਚੱਲੀ ਆ। ਅਤੇ ਬਾਕੀ ਆਪਾਂ ਮੇਥੀ ਮੁਥੀ ਸਾਫ਼ ਕਰਕੇ ਅਤੇ ਇਹਨੂੰ ਧੋ ਕੇ ਰੱਖ ਲਾਂਗੇ। ਸਵੇਰੇ ਬੱਚਿਆਂ ਦੇ ਮਤਲਬ ਟਿਫਨ 'ਚ ਪਾ ਦੂੰਗੀ ਪਰੌਂਠੀਆਂ ਬਣਾ ਕੇ। ਮੂਲੀ ਵਾਲੀ ਸਬਜ਼ੀ ਤਾਂ ਨਹੀਂ ਖਾਂਦੇ ਇਹ, ਕਿਉਂਕਿ ਮੂਲੀ ਦੀ ਸਬਜ਼ੀ ਬਹੁਤ ਘੱਟ ਖਾਂਦੇ ਆ ਇਹ, ਅਤੇ ਮੂਲੀ ਵਾਲੀ ਰੋਟੀ ਖਾ ਲੈਂਦੇ। ਜਾਂ ਰੋਟੀ ਲਾ ਦੂੰਗੀ ਜਾਂ ਮੇਥੀ ਵਾਲੀ ਲਾ ਦੂੰ। ਮੈਂ ਧੋ ਧੂ ਕੇ ਸਾਫ਼ ਕੀਤੀ ਹੋਊਗੀ ਅਤੇ ਚੱਲ ਹੈ ਨਾ ਸੌਖਾ ਹੁੰਦਾ, ਗਲਦੀ ਨਹੀਂ ਇਸ ਤਰ੍ਹਾਂ, ਨਹੀਂ ਤਾਂ ਵੱਜੀ ਮੇਥੀ ਸਾਰੀ ਗਲ ਜਾਣੀ ਆ। ਅਤੇ ਮੈਂ ਕੁਝ ਕੱਟ ਕੇ ਅਤੇ ਸਾਫ਼ ਕਰਕੇ ਅਤੇ ਕੁਝ ਮੈਂ ਮੂਲੀਆਂ ਦੀ ਭੁਰਜੀ 'ਚ ਪਾਤੀ ਸੀਗੀ ਉੱਧਰ, ਅਤੇ ਕੁਝ ਬਾਕੀ ਮੈਂ ਧੋ ਧੂ ਕੇ ਰੱਖ ਲੂੰਗੀ ਅਤੇ ਸਾਰੀ। ਅਤੇ ਫਤਿਹ ਪਤਾ ਨਹੀਂ ਮੇਰੇ ਤੋਂ ਕੀ ਮੰਗਣ ਡਿਆ ਸੀਗਾ, ਆਇਆ ਸੀ ਮੇਰੇ ਤੋਂ ਰਸੋਈ ਦੇ ਵਿੱਚ ਅਤੇ ਪਰ ਉਹ ਚਲ ਗਿਆ। ਅਤੇ ਇੱਧਰ ਮੇਰਾ ਜਿਹੜਾ ਤੜਕਾ ਭੁੱਜਦਾ ਪਿਆ ਸੀਗਾ, ਇੱਧਰ ਲੂਣ ਮਿਰਚ ਮਸਾਲਾ ਜਿਹੜਾ ਮੈਂ ਪਾ ਕੇ ਅਤੇ ਫਿਰ ਉਸ ਤੋਂ ਬਾਅਦ ਲੂਣ ਮਸਾਲਾ ਪਾ ਕੇ ਉਸ ਤੋਂ ਬਾਅਦ ਜਿਹੜੀ ਇਹ ਮਤਲਬ ਮੂਲੀਆਂ ਸੀ ਨਾਲ ਹੀ ਉਹਨਾਂ ਨੂੰ ਸੁੱਟ ਦੂੰਗੀ ਵਿੱਚ ਪਾ ਕੇ, ਕਿ ਮੂਲੀਆਂ ਮਾਲੀਆਂ ਵਿੱਚ ਪਾ ਦੂੰਗੀ। ਅਤੇ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਸੀ, ਸਬਜ਼ੀ ਬਹੁਤ ਸਵਾਦ ਬਣੀ ਸੀਗੀ ਵੈਸੇ। ਅਤੇ ਬਸ ਜੀ ਇੱਥੇ ਆਪਾਂ ਦਿੰਦੇ ਹਾਂ ਹੁਣ ਢੱਕ ਮੂਲੀਆਂ ਨੂੰ। ਮੈਂ ਇੱਥੇ ਲੱਗ ਪਈ ਹਾਂ, ਸਬਜ਼ੀ ਜਿਹੜੀ ਆਪਣੀ ਬਣ ਗਈ ਹੈ, ਮੇਥੀ ਵੀ ਆਪਾਂ ਧੋ ਕੇ ਰੱਖ ਲਈ ਹੈ ਅਤੇ ਭਾਂਡੇ ਟੀਕਰ ਵੀ ਸਾਰਾ ਆਪਾਂ ਰਸੋਈ ਜਿਹੜੀ ਸਾਫ਼ ਕਰ ਲਈ ਆ। ਅਤੇ ਇੱਥੇ ਬਸ ਲੱਗ ਪਈ ਹਾਂ ਮੈਂ ਫੁਲਕੇ ਬਣਾਉਣ ਅਤੇ ਸਬਜ਼ੀ ਵੀ ਆਪਣੀ ਜਿਹੜੀ ਬਣ ਗਈ ਹੈ। ਅਤੇ ਮੈਂ ਕਿਹਾ ਬੱਚਿਆਂ ਨੂੰ ਰੋਟੀ ਦੇਵਾਂ, ਅਤੇ ਬੱਚਿਆਂ ਨੇ ਸਵੇਰੇ ਟਿਫਨ 'ਚ ਖੜ੍ਹਦੇ ਆ ਅਤੇ ਇੱਕ ਅੱਧੀ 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 ਖਾਂਦੇ, ਅੱਧੀ ਅੱਧੀ ਲੈ ਆਉਂਦੇ ਆ। ਅਤੇ ਉਸ ਤੋਂ ਬਾਅਦ ਮੈਂ ਚਲੋ ਲਿਆ ਰੋਟੀ ਦੇ ਦੇਣੀ। ਮੂਲੀ ਉਸ ਤਰ੍ਹਾਂ ਬਹੁਤ ਸਬਜ਼ੀ ਬਹੁਤ ਘੱਟ ਖਾਂਦੇ, ਬਟ ਮੂਲੀ ਵਾਲੀ ਰੋਟੀ ਖਾ ਲੈਂਦੇ ਆ। ਅਤੇ ਮੈਂ ਲੱਗੀ ਹੋਈ ਸੀ ਅਤੇ ਰੋਟੀ ਬਣਾਉਣ। ਮਨਮੀਤ ਦੇ ਪਾਪਾ ਨੂੰ ਫੋਨ ਕੀਤਾ, ਇਹਦੇ ਮਨਮੀਤ ਦੇ ਪਾਪਾ ਕਹਿੰਦੇ ਮੈਨੂੰ ਸਾਢੇ ਕੁ ਨੌ, ਸਾਢੇ ਨੌ ਹੋ ਜਾਣੇ ਆ, ਅਤੇ ਇੱਥੇ ਹੈਗਾ ਸੀ ਸੱਤ ਤੋਂ ਉੱਪਰ ਟਾਈਮ। ਅਤੇ ਮੈਂ ਕਿਹਾ ਮੈਂ ਬੱਚਿਆਂ ਨੂੰ ਤਾਂ ਲਾ ਕੇ ਦੇਵਾਂ, ਨਾਲੇ ਆਪ ਖਾ ਲੈਂਦੀ ਹਾਂ, ਅਤੇ ਜਦੋਂ ਮਨਮੀਤ ਦੇ ਪਾਪਾ ਆਉਣਗੇ ਫਿਰ ਵੇਖੀ ਜਾਊਗੀ ਰੋਟੀ ਹੈ ਨਾ ਪਕਾ ਦਾਂਗੇ, ਅਤੇ ਨਾ ਹੋਊ ਤਾਂ ਮੈਂ ਤਾਂ ਇਹਨਾਂ ਨੂੰ ਪੁੱਛ ਕੇ ਫਿਰ ਇਹ ਲਾ ਕੇ ਰੱਖ ਲੈਂਦੀ। ਕਹਿੰਦੇ ਮੈਂ ਲੋ ਲੇਟ ਆਉਣਾ, ਜੰਡਿਆਲੇ ਆ, ਕਿ ਸਾਨੂੰ ਲੇਟ ਮਤਲਬ ਨੌ ਕੁ ਵੱਜ ਜਾਣੇ ਆ। ਨੌ ਦੇ ਵੀ ਇਹਨਾਂ ਨੂੰ ਸਾਢੇ ਨੌ ਕਰਕੇ ਕਾਫੀ ਲੇਟ ਹੋ ਗਏ ਸੀਗੇ। ਅਤੇ ਆਪਾਂ ਫੁਲਕੇ ਇਹਨਾਂ ਦੇ ਵੀ ਲਾ ਕੇ ਰੱਖ ਲਏ ਸੀ ਟਿਫਨ 'ਚ ਅਤੇ ਬਾਕੀ ਬੱਚਿਆਂ ਨੂੰ ਖਵਾਤੀ ਸੀ। ਅਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਓਕੇ ਜੀ, ਬਾਏ।